ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੀ ਸੁੰਦਰ ਸ਼ਾਮ ਦੇ ਲਈ, ਜੋ ਉਹਨਾਂ ਨੇ ਹੁਣ ਤੱਕ ਸਾਡੀ ਹਿਫਾਜ਼ਤ ਕੀਤੀ, ਸਾਨੂੰ ਆਪਣੇ ਹੱਥਾਂ ਵਿੱਚ ਸੰਭਾਲ ਕੇ ਰੱਖਿਆ, ਸਾਡੀਆਂ ਥੁੜਾਂ ਨੂੰ ਪੂਰਿਆਂ ਕੀਤਾ, ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਿਆ, ਆਪਣੇ ਪਾਕ ਲਹੂ ਦੇ ਵਸੀਲੇ ਸਾਡੀਆਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ। ਉਹ ਪਰਮੇਸ਼ਰ ਅਤਿ ਪਵਿੱਤਰ, ਮਹਾਨ ਅਤੇ ਦਇਆ ਕਰਨ ਵਾਲਾ ਖੁਦਾ ਆ। ਉਹਦੀ ਕਿਰਪਾ ਤੇ ਦਇਆ ਸਦਾ ਦੀ ਆ, ਜੋ ਉਹਦੇ ਚਾਹੁਣ ਵਾਲਿਆਂ ਦੇ ਉੱਤੇ ਸਦਾ ਤੱਕ ਬਣੀ ਰਹਿੰਦੀ ਆ। ਔਰ ਸੱਚਮੁੱਚ ਉਸ ਪਰਮੇਸ਼ਰ ਨੇ ਹੁਣ ਤੱਕ ਆਪਣੀ ਕਿਰਪਾ, ਆਪਣੀ ਦਇਆ ਨੂੰ ਸਾਡੇ ਤੇ ਬਣਾਇਆ। ਖੁਦਾ ਨੇ ਸਾਡੀਆਂ ਦੁਆਵਾਂ ਨੂੰ ਸੁਣਿਆ, ਸਾਡੇ ਲਈ ਉੱਤਰ ਭੇਜਿਆ। ਪਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਅੱਜ ਵੀ ਇਹ ਸਵਾਲ ਨੇ ਕਿ ਅਸੀਂ ਖੁਦਾ ਤੋਂ ਮੰਗਿਆ ਤਾਂ ਬਹੁਤ ਕੁਛ ਆ, ਪਰ ਸਾਨੂੰ ਮਿਲਿਆ ਨਹੀਂ। ਅਸੀਂ ਕਿਹਾ ਤਾਂ ਬਹੁਤ ਕੁਛ ਸੀ ਖੁਦਾ ਨੇ, ਪਰ ਸੁਣਿਆ ਨਹੀਂ। ਸੋ ਐਸੇ ਬਹੁਤ ਸਾਰੇ ਰੀਜ਼ਨ ਨੇ ਜਿਹਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਦਾ ਉੱਤਰ ਨਹੀਂ ਆਉਂਦਾ। ਪਰ ਉਹਦੇ ਵਿੱਚੋਂ ਇੱਕ ਕਾਰਨ ਹੈ ਜੋ ਅੱਜ ਦਾ ਵਚਨ ਹੈ ਕਿ ਦਿਲ ਸਭ ਤੋਂ ਵੱਡਾ ਧੋਖੇਬਾਜ਼ ਹੈ। ਸੋ ਸਾਡੀ ਪ੍ਰਾਰਥਨਾ ਦੇ ਉੱਤਰ ਨਾ ਆਉਣ ਦਾ ਕਾਰਨ ਇੱਕ ਇਹ ਵੀ ਹੈਗਾ ਕਿ ਸਾਡਾ ਦਿਲ ਜਿਹੜਾ ਆ ਉਹ ਧੋਖੇਬਾਜ਼ ਹੈ। ਸਾਡੇ ਦਿਲ 'ਚ ਫਰੇਬ ਆ, ਬਦੀਆਂ ਨੇ, ਕਿਸੇ ਤਰ੍ਹਾਂ ਦਾ ਧੋਖਾ ਹੈ, ਜਿਸ ਕਰਕੇ ਸਾਡੀ ਪ੍ਰੇਅਰ ਦਾ ਉੱਤਰ ਨਹੀਂ ਆ ਰਿਹਾ। ਆਸ਼ੀਸ਼ ਸਵਰਗ ਤੋਂ ਤਾਂ ਉਤਰੀ ਸੀ, ਪਰ ਸਾਡੇ ਤੱਕ ਨਹੀਂ ਪਹੁੰਚੀ। ਸੋ ਇਸੇ ਵਿਸ਼ੇ ਤੇ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਅੱਜ ਦਾ ਵਚਨ ਯਰਮੀਆ ਸਤਾਰਾਂ ਉਹਦੀ ਨੌਂ ਔਰ ਦਸ ਨੰਬਰ ਆਇਤ। ਦਿਲ ਸਭ ਚੀਜ਼ਾਂ ਨਾਲੋਂ ਧੋਖੇਬਾਜ਼ ਹੈ, ਉਹ ਪੁੱਜ ਕੇ ਖਰਾਬ ਹੈ, ਉਹਨੂੰ ਕੌਣ ਜਾਣ ਸਕਦਾ ਹੈ? ਮੈਂ ਯਹੋਵਾ ਦਿਲ ਨੂੰ ਪਰਖਦਾ ਅਤੇ ਗੁਰਦਿਆਂ ਨੂੰ ਪਰਤਾਉਂਦਾ ਹਾਂ, ਭਾਈ ਮਨੁੱਖ ਨੂੰ ਉਹਦੇ ਚਾਲ ਚੱਲਣ ਅਨੁਸਾਰ ਅਤੇ ਉਹਦੇ ਕੰਮਾਂ ਦੇ ਫਲਾਂ ਅਨੁਸਾਰ ਬਦਲਾ ਦੇ। ਸੋ ਅੱਜ ਦੇ ਵਚਨ ਦਾ ਟਾਈਟਲ ਅਸੀਂ ਪੜ੍ਹਿਆ ਕਿ ਦਿਲ ਸਭ ਤੋਂ ਜ਼ਿਆਦਾ ਖਰਾਬ ਆ, ਔਰ ਵਚਨ ਸਾਨੂੰ ਦੱਸਦਾ ਕਿ ਦਿਲ ਸਭ ਚੀਜ਼ਾਂ ਨਾਲੋਂ ਜ਼ਿਆਦਾ ਖਰਾਬ ਆ, ਧੋਖੇਬਾਜ਼ ਆ, ਬਲਕਿ ਪੁੱਜ ਕੇ ਖਰਾਬ ਆ। ਹੁਣ ਪੁੱਜ ਕੇ ਖਰਾਬ ਹੋਣ ਦਾ ਭਾਵ ਹੈਗਾ ਹੱਦੋਂ ਵੱਧ ਕੇ ਖਰਾਬ। ਹੱਦੋਂ ਵੱਧ ਕੇ ਕਿੱਦਾਂ ਖਰਾਬ ਆ? ਦਿਲ ਦੇ ਵਿੱਚ ਹੀ ਚੋਰੀ ਕਰਨ ਦਾ ਵਿਚਾਰ ਆਉਂਦਾ, ਦਿਲ 'ਚ ਹੀ ਵਿਭਚਾਰ ਦੀਆਂ ਸੋਚਾਂ ਆਉਂਦੀਆਂ, ਦਿਲ ਦੇ ਵਿੱਚ ਹੀ ਦੋ ਨੰਬਰ ਦੀਆਂ ਸੋਚਾਂ, ਦਿਲ 'ਚ ਹੀ ਕ੍ਰੋਧ ਆਉਂਦਾ, ਦਿਲ 'ਚ ਹੀ ਪਿਆਰ ਆਉਂਦਾ, ਦਿਲ 'ਚ ਹੀ ਸਭ ਕੁਛ ਆ, ਮਨ ਦੇ ਵਿੱਚ ਹੀ ਸਭ ਕੁਛ ਆ, ਸਾਡੇ ਦਿਲ ਮਨ ਅੰਦਰ ਹੀ ਸਭ ਕੁਛ ਹੈ ਅਤੇ ਉਹੀ ਪਾਪ ਅਸੀਂ ਕਰਦੇ ਹਾਂ। ਸੋ ਹੁਣ ਇਹਦਾ ਰੀਜ਼ਨ ਹੈ ਕਿ ਸਾਡੇ ਅੰਦਰ ਲਾਲਚ ਬਹੁਤ ਜ਼ਿਆਦਾ ਵੱਧ ਗਿਆ। ਦਿਲ ਦੇ ਖਰਾਬ ਹੋਣ ਦਾ ਕਾਰਨ ਕੀ ਹੈਗਾ? ਲਾਲਚ। ਅਤੇ ਲਾਲਚ ਸਾਨੂੰ ਪਾਪ ਕਰਵਾਉਂਦਾ ਹੈ ਅਤੇ ਪਾਪੀ ਮਨੁੱਖ ਦੀ ਪ੍ਰਾਰਥਨਾ ਦਾ ਉੱਤਰ ਨਹੀਂ ਆਉਂਦਾ। ਕਿਹਦੀ ਪ੍ਰਾਰਥਨਾ ਦਾ ਉੱਤਰ ਆਉਂਦਾ ਆ? ਜਿਹੜਾ ਧਰਮੀ ਆ, ਜਿਹੜਾ ਪਵਿੱਤਰ ਆ, ਜਿਹੜਾ ਦਿਨ ਰਾਤ ਯਹੋਵਾ ਦੀ ਵਿਵਸਥਾ ਤੇ ਮਗਨ ਰਹਿੰਦਾ ਆ, ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਉੱਤਰ ਆਉਂਦਾ ਆ। ਸੋ ਹੁਣ ਧਰਮੀ ਕੌਣ ਹੁੰਦੇ ਆ? ਅਸੀਂ ਤਾਂ ਜੀ ਪ੍ਰਾਰਥਨਾ ਵੀ ਕਰਦੇ ਆ, ਹੋਰ ਧਰਮੀ ਕਿੱਦਾਂ ਦੇ ਹੁੰਦੇ ਆ? ਅਸੀਂ ਤਾਂ ਚਰਚ ਵੀ ਜਾਂਦੇ ਆ, ਹੋਰ ਧਰਮੀ ਕਿੱਦਾਂ ਦੇ ਹੁੰਦੇ ਆ? ਸੋ ਚਰਚ ਜਾਣ ਵਾਲਾ ਵੀ ਧਰਮੀ ਨਹੀਂ ਹੋ ਸਕਦਾ ਅਤੇ ਸਿਰਫ ਪ੍ਰਾਰਥਨਾ ਕਰਨ ਵਾਲਾ ਵੀ ਧਰਮੀ ਨਹੀਂ ਹੋ ਸਕਦਾ। ਨਾ ਤਾਂ ਸਿਰਫ ਚਰਚ ਜਾਣਾ ਹੀ ਤੁਹਾਨੂੰ ਧਰਮੀ ਠਹਿਰਾ ਸਕਦਾ ਤੇ ਨਾ ਹੀ ਸਿਰਫ ਪ੍ਰਾਰਥਨਾ ਕਰਨਾ। ਅਬਰਾਹਮ ਆਪਣੇ ਕੰਮਾਂ ਤੋਂ ਧਰਮੀ ਠਹਿਰਿਆ ਸੀ, ਅਯੂਬ ਆਪਣੀ ਵਫਾਦਾਰੀ ਤੋਂ ਧਰਮੀ ਠਹਿਰਿਆ ਸੀ ਔਰ ਈਵਨ ਸਬਰ ਤੋਂ ਵੀ। ਸੋ ਇੱਦਾਂ ਅਸੀਂ ਵਫਾਦਾਰੀ ਦੇ ਨਾਲ, ਸਬਰ ਦੇ ਨਾਲ ਅਤੇ ਆਪਣੇ ਕੰਮਾਂ ਦੇ ਨਾਲ ਧਰਮੀ ਠਹਿਰਨਾ ਆ। ਹੁਣ ਅਸੀਂ ਪ੍ਰਾਰਥਨਾ ਤਾਂ ਕਰਦੇ ਹਾਂ, ਵਚਨ ਅਸੀਂ ਪੜ੍ਹਦੇ ਹਾਂ, ਪਰ ਅਸੀਂ ਅਮਲ ਨਹੀਂ ਕਰਦੇ। ਪ੍ਰਾਰਥਨਾ 'ਚ ਮਿੱਠੀਆਂ ਪੋਚੀਆਂ ਗੱਲਾਂ ਅਸੀਂ ਕਰਦੇ ਹਾਂ, ਪਰ ਸਾਡੇ ਅੰਦਰ ਫਰੇਬ ਆ।
ਖੁਦਾ ਦੇ ਮੂਹਰੇ ਅਸੀਂ ਚਿੱਟੇ ਵਸਤਰ ਪਾ ਕੇ ਬਹਿ ਜਾਂਦੇ ਹਾਂ, ਪਰ ਸਾਡੇ ਸਰੀਰ ਦੇ ਉੱਤੇ ਪਾਪਾਂ ਦੇ ਦਾਗ ਲੱਗੇ ਹੋਏ ਨੇ। ਖੁਦਾ ਨੂੰ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ, ਪਰ ਉਸੇ ਦਿਲ 'ਚ ਸਾਡੇ ਅੰਦਰ ਚੁਗਲੀਆਂ ਆ, ਵੈਰ ਆ, ਔਰ ਇੱਕ ਦੂਜੇ ਦੇ ਖਿਲਾਫ ਬਦੀਆਂ ਨੇ, ਬੁਰਾਈਆਂ ਆ, ਔਰ ਉਸ ਤੋਂ ਬਿਨਾਂ ਅਸੀਂ ਇੱਕ ਦੂਜੇ ਦੇ ਖਿਲਾਫ ਕੁੜਕੁੜਾਂਦ, ਜੈਲਸੀ ਰੱਖਦੇ ਹਾਂ। ਸੋ ਅਸੀਂ ਧੋਖੇਬਾਜ਼ ਹੈ ਨਹੀਂ ਆ। ਕੀ ਸਾਨੂੰ ਐਸਾ ਲੱਗਦਾ ਵਾ ਕਿ ਵਚਨ ਕਹਿ ਰਿਹਾ ਪਰ ਅਸੀਂ ਹੈ ਨਹੀਂ ਆ? ਪਰ ਹੈਗੇ ਆ ਨਾ, ਅਸੀਂ ਜਾਣਦੇ ਆ ਨਾ ਕਿ ਅਸੀਂ ਇੱਕ ਪਾਸੇ ਉੱਤੋਂ ਉੱਤੋਂ ਪ੍ਰਭੂ ਨੂੰ ਧੰਨਵਾਦ, ਧੰਨਵਾਦ, ਧੰਨਵਾਦ ਕਰੀ ਨੇ, ਇੱਕ ਪਾਸੇ ਅਸੀਂ ਕਹਿੰਦੇ ਰੱਬ ਖਰੇ ਕਿੰਨਾ ਦਾ ਆ, ਰੱਬ ਖਰੇ ਕਿੰਨਾ ਦੀ ਸੁਣਦਾ, ਰੱਬ ਵੀ ਵੱਡਿਆਂ ਦਾ ਆ, ਰੱਬ ਵੀ ਗਰੀਬਾਂ ਦਾ ਨਹੀਂ ਹੈਗਾ। ਇੱਕ ਪਾਸੇ ਅਸੀਂ ਚਰਚ ਜਾ ਕੇ ਆਏ ਹਾਂ ਔਰ ਉੱਥੋਂ ਅਸੀਂ ਸਿੱਖ ਕੇ ਆਏ ਹਾਂ ਵੈਰ ਨਾ ਕਰੋ, ਪਰ ਫਿਰ ਵੀ ਸਾਡੇ ਦਿਲਾਂ ਦੇ ਵਿੱਚ ਉਹ ਵੈਰ ਨਹੀਂ ਜਾਂਦਾ। ਇੱਕ ਪਾਸੇ ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਾਰਥਨਾ ਦੇ ਵਿੱਚ ਅਸੀਂ ਕਹਿੰਦੇ ਕਿ ਪਰਮੇਸ਼ਰ ਸਾਡੇ ਤੇ ਦਇਆ ਕਰ, ਔਰ ਦੂਜੇ ਪਾਸੇ ਅਸੀਂ ਕਿਸੇ ਹੋਰ ਤੇ ਦਇਆ ਨਹੀਂ ਕਰਦੇ। ਇੱਕ ਪਾਸੇ ਅਸੀਂ ਖੁਦਾ ਨਾਲ ਵੱਡੇ ਵੱਡੇ ਵਾਅਦੇ ਕਰਦੇ ਕਿ ਪਰਮੇਸ਼ਰ ਤੂੰ ਮੈਨੂੰ ਦੇ, ਮੈਂ ਵੀ ਦੇਣ ਵਾਲਾ ਬਣਾਂ, ਪਰ ਦੂਜੇ ਪਾਸੇ ਅਸੀਂ ਦੇਣ ਵੇਲੇ ਹੱਥ ਘੁੱਟ ਲੈਂਦੇ ਹਾਂ। ਸੋ ਸਾਡੇ ਵਿੱਚ ਧੋਖੇਬਾਜ਼ੀਆਂ ਨਹੀਂ ਹੈਗੀਆਂ ਤਾਂ ਹੋਰ ਕੀ ਆ? ਕਿ ਅਸੀਂ ਕਹਿੰਦੇ ਹਾਂ ਵੀ ਸਾਡੇ ਤੇ ਝੂਠੇ ਇਲਜ਼ਾਮ ਲਾਏ ਜਾਂਦੇ, ਅਸੀਂ ਧੋਖੇਬਾਜ਼ ਨਹੀਂ ਹੈਗੇ, ਪਰ ਅਸੀਂ ਖੁਦ ਵੀ ਤਾਂ ਦੇਖ ਰਹੇ ਹਾਂ ਨਾ ਕਿ ਸਾਡੇ ਵਿੱਚ ਕਿੰਨੇ ਪਾਪ ਆ, ਸਾਡੇ ਵਿੱਚ ਬਦੀਆਂ, ਸਾਡੇ ਵਿੱਚ ਦੋ ਨੰਬਰੀ ਧੰਦਾ ਹੈ। ਔਰ ਉਹ ਕੀ ਹੈਗਾ ਕਿ ਅਸੀਂ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਸਾਡੀਆਂ ਸੋਚਾਂ 'ਚ ਕੁਛ ਹੋਰ ਆ, ਸਾਡੇ ਵਿਚਾਰਾਂ 'ਚ ਕੁਛ ਹੋਰ ਆ, ਸਾਡੇ ਮਨਾਂ 'ਚ ਕੁਛ ਹੋਰ ਆ, ਸਾਡੇ ਦਿਲਾਂ 'ਚ ਕੁਛ ਹੋਰ ਆ, ਔਰ ਅਸੀਂ ਦਿਖਾਉਂਦੇ ਕੁਛ ਹੋਰ ਆ। ਹੁਣ ਅਸੀਂ ਪ੍ਰਭੂ ਦੇ ਮੂਹਰੇ ਹੱਥ ਅੱਡ ਕੇ ਬਹਿ ਜਾਂਦੇ ਹਾਂ, ਪਰ ਜਦੋਂ ਸਾਡੇ ਮੂਹਰੇ ਕੋਈ ਹੱਥ ਕਰਦਾ ਅਸੀਂ ਉਹਦੀ ਨਹੀਂ ਸੁਣਦੇ। ਜਦੋਂ ਪਰਮੇਸ਼ਰ ਦੇ ਮੂਹਰੇ ਸਾਨੂੰ ਜ਼ਰੂਰਤ ਹੁੰਦੀ ਅਸੀਂ ਬੈਠ ਜਾਂਦੇ, ਪਰ ਜਦੋਂ ਸਾਡੇ ਕੋਲੇ ਕੋਈ ਜ਼ਰੂਰਤਮੰਦ ਆਉਂਦਾ ਅਸੀਂ ਉਹਦੀ ਦੁਹਾਈ ਨਹੀਂ ਸੁਣਦੇ। ਅਸੀਂ ਚਾਹੁੰਦੇ ਹਾਂ ਕਿ ਸਾਡੀ ਕੋਈ ਮਦਦ ਕਰੇ, ਪਰ ਅਸੀਂ ਕਿਸੇ ਦੀ ਮਦਦ ਕਰਨਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਲੋਕ ਸਾਡੇ ਨਾਲ ਖੜ੍ਹਨ, ਪਰ ਅਸੀਂ ਕਿਸੇ ਦੇ ਨਾਲ ਦੁੱਖ ਵਿੱਚ ਖੜ੍ਹਨਾ ਨਹੀਂ ਚਾਹੁੰਦੇ। ਤੇ ਅਸੀਂ ਹੋਏ ਨਾ ਧੋਖੇਬਾਜ਼। ਇੱਕ ਪਾਸੇ ਅਸੀਂ ਆਪਣੇ ਆਪ ਨੂੰ ਧਰਮੀ ਦੱਸਦੇ ਹਾਂ, ਤਾਂ ਧਰਮੀ ਸਿਰਫ ਪ੍ਰਾਰਥਨਾ ਕਰਨ ਵਾਲਾ ਨਹੀਂ ਹੁੰਦਾ। ਧਰਮੀ ਸਿਰਫ ਪ੍ਰਾਰਥਨਾ ਕਰਨ ਦੇ ਨਾਲ ਨਹੀਂ ਬੰਦਾ ਬਣਦਾ, ਪਰ ਪ੍ਰਾਰਥਨਾ ਵਿੱਚ ਬੋਲੀਆਂ ਗੱਲਾਂ ਨੂੰ ਪੂਰਿਆਂ ਕਰਕੇ ਵੀ ਬਣਦਾ। ਸਾਡੇ ਵਿੱਚ ਧਾਰਮਿਕਤਾ ਦੇ ਗੁਣਾਂ ਦਾ ਹੋਣਾ ਜ਼ਰੂਰੀ ਆ, ਸਾਡੇ ਵਿੱਚ ਹੋਣੀ ਚਾਹੀਦੀ ਆ ਧਾਰਮਿਕਤਾ ਅਤੇ ਧਾਰਮਿਕਤਾ ਦੇ ਗੁਣ ਸਾਡੇ 'ਚ ਹੋਣੇ ਜ਼ਰੂਰੀ ਆ। ਇਸ ਕਰਕੇ ਖੁਦਾ ਸਾਨੂੰ ਕਹਿੰਦਾ ਕਿ ਪਹਿਲਾਂ ਮੈਂ ਦਿਲਾਂ ਨੂੰ ਜਾਂਚਦਾ ਆ, ਪਹਿਲਾਂ ਮੈਂ ਵੇਖਦਾ ਆ ਕਿ ਇਹ ਬੰਦਾ ਮੇਰੇ ਤੋਂ ਆਸ਼ੀਸ਼ ਲੈਣ ਦੇ ਯੋਗ ਹੈਗਾ ਵੀ ਆ ਕਿ ਨਹੀਂ ਆ। ਜਦੋਂ ਅਸੀਂ ਪਰਮੇਸ਼ਰ ਤੋਂ ਆਸ਼ੀਸ਼ ਲੈਣ ਦੇ ਯੋਗ ਹੋਵਾਂਗੇ ਤਾਂ ਅਸੀਂ ਮੰਗਾਂਗੇ, ਸਾਨੂੰ ਮਿਲੇਗਾ, ਪਰ ਸਾਡੇ ਮੰਗਣ ਤੋਂ ਪਹਿਲਾਂ ਵੀ ਸਾਡੀਆਂ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ। ਵਚਨ 'ਚ ਲਿਖਿਆ ਯਹੋਵਾ ਹਿਰਦਿਆਂ ਨੂੰ ਅਤੇ ਗੁਰਦਿਆਂ ਨੂੰ ਜਾਂਚਦਾ ਆ। ਉਹ ਜਾਣਦਾ ਆ, ਉਹ ਜਾਂਚਦਾ ਆ, ਉਹ ਪਰਖਦਾ ਆ ਕਿ ਕੀ ਇਹ ਲੋਕ ਜਿਹੜੇ ਨੇ, ਕੀ ਇਹ ਲੋਕ ਮੇਰੀ ਆਸ਼ੀਸ਼ ਦੇ ਯੋਗ ਹੈਗੇ ਆ, ਕੀ ਇਹਨਾਂ ਦਾ ਸੁਭਾਅ ਜਿਹੜਾ ਹੈ ਉਹ ਪਰਮੇਸ਼ਰ ਦੇ ਨਾਲ ਮੈਚ ਕਰਦਾ ਹੈ, ਜਾਂ ਫਿਰ ਜੋ ਇਹ ਮੈਥੋਂ ਮੰਗ ਰਹੇ ਆ ਇਹ ਲੋਕ ਉਸ ਆਸ਼ੀਸ਼ ਦੇ ਲੈਣ ਦੇ ਯੋਗ ਹੈਗੇ ਵੀ ਆ ਜਾਂ ਨਹੀਂ ਆ।
ਇਸ ਕਰਕੇ ਸਾਨੂੰ ਪਹਿਲਾਂ ਸਾਡੀ ਐਬਿਲਿਟੀ ਚੈੱਕ ਕੀਤੀ ਜਾਂਦੀ, ਯੋਗਤਾ ਚੈੱਕ ਕੀਤੀ ਜਾਂਦੀ, ਫੇਰ ਹੀ ਸਾਨੂੰ ਆਸ਼ੀਸ਼ ਮਿਲਦੀ। ਹੁਣ ਆਸ਼ੀਸ਼ ਸਭ ਲਈ ਆ, ਪਰਮੇਸ਼ਰ ਦੇ ਕੋਲ ਆਸ਼ੀਸ਼ ਹਰ ਇੱਕ ਲਈ ਆ, ਪ੍ਰਭੂ ਦੇ ਕੋਲੇ ਹਰ ਇੱਕ ਨੂੰ ਦੇਣ ਲਈ ਬਹੁਤ ਕੁਛ ਆ, ਪਰ ਸਭ ਨੂੰ ਕਿਉਂ ਨਹੀਂ ਮਿਲਦਾ? ਕਿਉਂਕਿ ਲੈਣ ਦੇ ਯੋਗ ਸਾਰੇ ਨਹੀਂ ਹੈਗੇ। ਹਾਲੇਲੂਇਆ। ਖੁਦਾ ਕੋਲੇ ਦੇਣ ਲਈ ਸਾਰਿਆਂ ਲਈ ਆ ਤੇ ਸਾਰਿਆਂ ਕੋਲ ਹੀ ਹੈ ਪਰਮੇਸ਼ਰ ਦਾ ਨਾਮ ਅਤੇ ਹਰ ਕੋਈ ਅਧਿਕਾਰ ਵੀ ਆ, ਹਰ ਇੱਕ ਦੇ ਕੋਲ ਉਹ ਮੰਗ ਸਕਦਾ, ਪਰ ਨਹੀਂ ਮਿਲਦਾ ਕਿਉਂਕਿ ਸਾਡੇ ਦਿਲਾਂ 'ਚ ਪਾਪ ਆ, ਬਦੀਆਂ ਆ, ਵੈਰ ਆ ਔਰ ਸਾਡੇ ਹਿਰਦਿਆਂ ਤੇ ਗੁਰਦਿਆਂ ਦੋਨਾਂ ਦੇ ਵਿੱਚ ਹੀ ਐਸਾ ਚਾਲ ਚੱਲਣ ਆ ਜਿਹੜਾ ਖੁਦਾ ਨੂੰ ਪਸੰਦ ਨਹੀਂ ਹੈਗਾ। ਇਸ ਕਰਕੇ ਫਸਟਲੀ ਆਪਣੇ ਦਿਲ ਨੂੰ ਬਦਲੋ। ਅਸੀਂ ਖੁਦਾ 'ਚ ਜਾਂਦੇ ਹਾਂ, ਆਪਣੇ ਨਾਮ ਬਦਲਦੇ ਹਾਂ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਸਿੰਘ ਹਟਾ ਕੇ ਮਸੀਹ ਲਵਾ ਲਿਆ ਆ, ਤਾਂ ਖੁਦਾ ਇਸ ਚੀਜ਼ ਤੋਂ ਪ੍ਰਸੰਨ ਨਹੀਂ ਹੁੰਦਾ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਬੱਚਿਆਂ ਦੇ ਨਾਮ ਬਾਈਬਲ 'ਚ ਰੱਖੇ ਗਏ ਆ, ਪਰ ਉਹਨਾਂ ਦੀਆਂ ਪ੍ਰੇਅਰ ਰਿਕੁਐਸਟ ਕੀ ਹੁੰਦੀਆਂ? ਜੀ ਸਾਡਾ ਸੈਮਸਨ ਆ ਜੀ, ਇਹ ਨਸ਼ਾ ਕਰਦਾ, ਨਾਮ ਰੱਖਿਆ ਸੈਮਸਨ ਯਾਨੀ ਕਿ ਸ਼ਮਸ਼ੂਨ, ਔਰ ਕੰਮ ਕੀ ਕਰਦਾ? ਇਹ ਨਸ਼ਾ ਕਰਦਾ। ਸੈਮੂਅਲ ਹੈ ਜੀ, ਸਾਡੀ ਆਗਿਆ ਨਹੀਂ ਮੰਨਦਾ। ਪਤਰਸ ਹੈ ਜੀ, ਸਾਡਾ ਮੁੰਡਾ ਇਹ ਵਿਭਚਾਰ ਕਰਦਾ ਹੈ। ਸੋ ਕੀ ਫਾਇਦਾ ਵੱਡੇ ਵੱਡੇ ਨਾਮ ਰੱਖਣ ਦਾ, ਬਾਈਬਲ 'ਚੋਂ ਨਾਮ ਰੱਖਣ ਦਾ? ਨਾਮ ਹੈ, ਇੱਕ ਬ੍ਰਦਰ ਦਾ ਨਾਮ ਸੀ ਸਮੂਏਲ ਯੂਸਫ ਮਸੀਹ। ਇੱਕ ਭੈਣ ਨੇ ਨਾਮ ਦੱਸਿਆ, ਮੇਰੇ ਹਸਬੈਂਡ ਦਾ ਨਾਮ ਹੈ ਸਮੂਏਲ ਯੂਸਫ ਮਸੀਹ, ਔਰ ਉਹਦੀ ਰਿਕੁਐਸਟ ਸੀ ਕਿ ਮੇਰਾ ਹਸਬੈਂਡ ਮੈਨੂੰ ਸ਼ਰਾਬ ਪੀ ਕੇ ਰਾਤ ਨੂੰ ਕੁੱਟਦਾ ਆ ਔਰ ਇਹ ਟੌਰਚਰ ਕਰਦਾ ਮੈਨੂੰ, ਫਿਜ਼ੀਕਲੀ ਔਰ ਮੈਂਟਲੀ ਦੋਨੋਂ ਤਰੀਕੇ ਨਾਲ ਟੌਰਚਰ ਕਰਦਾ। ਇੰਨਾ ਵੱਡਾ ਨਾਮ ਤੇ ਓਨਾ ਕਲੰਕ ਵਾਲਾ ਕੰਮ। ਸੋ ਇਹਨਾਂ ਚੀਜ਼ਾਂ ਤੋਂ ਖੁਦਾ ਪ੍ਰਸੰਨ ਨਹੀਂ ਹੁੰਦਾ। ਨਾ ਤਾਂ ਸਿਰਫ ਮਸੀਹ ਦੇ ਨਾਮ ਰੱਖਣ ਦੇ ਨਾਲ ਅਸੀਂ ਮਸੀਹੀ ਹੋ ਜਾਵਾਂਗੇ, ਨਾ ਸਿਰਫ ਚਰਚ ਜਾਣ ਨਾਲ ਅਸੀਂ ਮਸੀਹੀ ਹੋ ਜਾਵਾਂਗੇ। ਬਹੁਤ ਸਾਰੇ ਮਸੀਹ ਬਾਈਬਲ ਨੂੰ ਪੂਜੀ ਜਾਂਦੇ ਆ, ਨਾ ਤਾਂ ਬਾਈਬਲ ਨੂੰ ਪੂਜਣ ਨਾਲ ਅਸੀਂ ਮਸੀਹ ਹੋ ਜਾਵਾਂਗੇ, ਬਾਈਬਲ ਨੂੰ ਚੁੰਮਣ ਨਾਲ, ਮੱਥੇ ਨਾਲ ਲਾਉਣ ਨਾਲ ਅਸੀਂ ਖਰੇ ਮਸੀਹ ਧਰਮੀ ਹੋ ਜਾਵਾਂਗੇ, ਨਾ ਗਲਾਂ 'ਚ ਕਰੋਸਾਂ ਲਟਕਾਉਣ ਦੇ ਨਾਲ, ਨਾ ਘਰਾਂ ਵਿੱਚ ਮੂਰਤੀਆਂ ਟੰਗਣ ਦੇ ਨਾਲ, ਨਾ ਸਿਰਫ ਪ੍ਰਾਰਥਨਾ ਕਰਨ ਦੇ ਨਾਲ, ਪਰ ਆਗਿਆਕਾਰੀ ਦੇ ਨਾਲ। ਜਿੱਦਾਂ ਅਬਰਾਹਮ ਨੇ ਆਗਿਆਕਾਰੀ ਕੀਤੀ, ਉਹਨੇ ਆਪਣੇ ਪੁੱਤਰ ਨੂੰ ਆਲਮੋਸਟ ਮਾਰਨ ਤੱਕ ਵਫਾਦਾਰੀ ਦਿਖਾਈ ਔਰ ਉਹ ਮਾਰਨ ਹੀ ਵਾਲਾ ਸੀ, ਖੁਦਾ ਨੇ ਉਹਨੂੰ ਰੋਕਿਆ। ਸੋ ਜੇ ਅਸੀਂ ਵਾਕਈ ਖਰੇ ਅਤੇ ਸੱਚੇ ਮਸੀਹ ਹੋਣਾ ਹੈ ਨਾ, ਤਾਂ ਅਸੀਂ ਖੁਦਾ ਵਿੱਚ ਇੱਕ ਐਸੀ ਚਾਲ ਚੱਲਣੀ ਕਿ ਸਾਡੀ ਚਾਲ ਖੁਦਾ ਨੂੰ ਪਸੰਦ ਆਵੇ। ਜੇ ਖੁਦਾ ਨੂੰ ਪਸੰਦ ਆ ਗਏ ਤਾਂ ਸਮਝੋ ਸਾਡੀ ਪ੍ਰਾਰਥਨਾ ਦਾ ਉੱਤਰ ਵੀ ਆ ਗਿਆ। ਜੇ ਸਾਡਾ ਚਾਲ ਚੱਲਣ ਖੁਦਾ ਨੂੰ ਹੀ ਪਸੰਦ ਨਾ ਆਇਆ ਤਾਂ ਸਾਡੀ ਪ੍ਰਾਰਥਨਾ ਦਾ ਵੀ ਉੱਤਰ ਨਹੀਂ ਆਏਗਾ। ਸੋ ਨਾ ਪ੍ਰਾਰਥਨਾ ਦਾ ਉੱਤਰ ਆਉਣ ਦਾ ਕਾਰਨ ਹੈਗਾ ਸਾਡਾ ਦਿਲ। ਸਾਡਾ ਦਿਲ ਲਾਲਚਾਂ ਨਾਲ ਭਰਿਆ ਆ। ਅਬਰਾਹਮ ਨੂੰ ਖੁਦਾ ਨੇ ਕਿਹਾ ਆਪਣੇ ਪੁੱਤਰ ਨੂੰ ਕੁਰਬਾਨ ਕਰ। ਸਾਡੇ ਵਿੱਚੋਂ ਕਿਸੇ ਨੂੰ ਕੋਈ ਕਿਹਾ ਹੋਵੇ ਅਸੀਂ ਉਦੋਂ ਹੀ ਮਨਾ ਕਰ ਦਈਏ। ਅਯੂਬ ਨੂੰ ਪਰਮੇਸ਼ਰ ਨੇ ਧਾਰਮਿਕਤਾ ਦੀ ਪ੍ਰੀਖਿਆ ਦੇਣ ਦੇ ਲਈ ਕੋੜ੍ਹ ਤੱਕ, ਇੱਥੋਂ ਤੱਕ ਕਿ ਕੰਗਾਲੀ ਤੱਕ ਪਾਤਾ। ਸਾਡੇ ਵਰਗੇ ਹੋਣ ਤਾਂ ਪਰਮੇਸ਼ਰ ਦੇ ਨਾਮ ਤੇ ਰੋਜ਼ ਜੁੱਤੀਆਂ ਮਾਰਨ। ਪਰਮੇਸ਼ਰ ਨੇ ਦਾਨੀਅਲ ਦੀ ਪੁਕਾਰ ਸੁਣੀ, ਬਹੁਤ ਜਣਿਆਂ ਦੀ ਪੁਕਾਰ ਸੁਣੀ। ਦਾਨੀਅਲ ਦੀ ਪੁਕਾਰ ਕਿਉਂ ਸੁਣੀ ਗਈ? ਕਿਉਂਕਿ ਉਹ ਖੁਦਾ ਦੇ ਲਈ ਮਰਨ ਲਈ ਵੀ ਤਿਆਰ ਹੋ ਗਿਆ ਤੇ ਖੁਦਾ ਉਹਦੇ ਲਈ ਉਸ ਜਗ੍ਹਾ ਤੇ ਆ ਗਿਆ।
ਸੋ ਖੁਦਾ ਆਵੇਗਾ, ਖੁਦਾ ਚੱਲ ਕੇ ਆਵੇਗਾ, ਤੁਹਾਡੇ ਸਾਹਮਣੇ ਖੜਾ ਹੋ ਜਾਏਗਾ, ਪਰ ਉਦੋਂ ਜਦੋਂ ਤੁਸੀਂ ਧਰਮੀ ਆ, ਪਵਿੱਤਰ ਆ, ਸ਼ੁੱਧ ਆ, ਜਦੋਂ ਤੁਹਾਡੇ ਦਿਲ ਅਤੇ ਤੁਹਾਡੀ ਜ਼ੁਬਾਨ ਦੇ ਸ਼ਬਦ ਇੱਕ ਆ। ਦਿਲਾਂ 'ਚ ਕੋਹੜ ਆ ਤੇ ਜ਼ੁਬਾਨ ਤੇ ਮਿਸ਼ਰੀ ਆ, ਐਦਾਂ ਨਹੀਂ ਹੋਏਗਾ। ਦਿਲਾਂ 'ਚ ਗਾਲਾਂ ਕੱਢੀ ਜਾਂਦੇ ਆ ਤੇ ਜ਼ੁਬਾਨ ਤੋਂ ਮਹਿਮਾ ਕਰੀ ਜਾਂਦੇ ਆ, ਐਸਾ ਨਹੀਂ ਹੋਏਗਾ। ਸਾਡੇ ਦਿਲ ਖਰਾਬ ਹੈ, ਜਿਸ ਕਰਕੇ ਸਾਡੀ ਪ੍ਰਾਰਥਨਾ ਦਾ ਉੱਤਰ ਨਹੀਂ ਆਉਂਦਾ। ਸੋ ਅਗਰ ਅਸੀਂ ਚਾਹੁੰਦੇ ਖੁਦਾ ਸਾਡੀ ਸੁਣੇ, ਪਰਮੇਸ਼ਰ ਸਾਡੇ ਮੰਗਣ ਤੋਂ ਪਹਿਲਾਂ ਸਾਨੂੰ ਦੇਵੇ, ਜੋ ਅਸੀਂ ਮੰਗੀਏ ਉਹ ਵੀ ਸਾਨੂੰ ਮਿਲੇ, ਤਾਂ ਉਹਦੇ ਲਈ ਸਾਨੂੰ ਚਾਹੀਦਾ ਕਿ ਅਸੀਂ ਖੁਦਾ 'ਚ ਪਵਿੱਤਰਤਾਈ ਦੀ ਚਾਲ ਚੱਲੀਏ, ਸ਼ੁੱਧ ਚਾਲ ਚੱਲੀਏ, ਆਪਣੇ ਦਿਲਾਂ ਨੂੰ ਪਵਿੱਤਰ ਅਤੇ ਪਾਕ ਰੱਖੀਏ। ਤਾਂ ਉਹ ਸਭ ਮਿਲ ਕੇ ਆਪਣੇ ਦਿਲਾਂ ਦੀ ਸ਼ੁੱਧਤਾਈ ਦੇ ਲਈ, ਪਵਿੱਤਰ ਪਾਕ ਚਾਲ ਚੱਲਣ ਦੇ ਲਈ, ਖੁਦਾ ਵਿੱਚ ਇੱਕ ਅੱਛੀ ਦੌੜ ਦੌੜਨ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪ੍ਰਭੂ ਜੀ। ਅੱਜ ਦੀ ਸ਼ਾਮ ਦੇ ਲਈ ਪਿਤਾ ਪਰਮੇਸ਼ਰ ਖੁਦਾ ਤੁਹਾਡਾ ਧੰਨਵਾਦ ਕਰਦੇ। ਅੱਜ ਦੇ ਪੂਰੇ ਦਿਨ ਦੀ ਕਿਰਪਾ ਲਈ ਪਿਤਾ ਪਰਮੇਸ਼ਰ, ਪੂਰਾ ਦਿਨ ਤੁਸੀਂ ਸਾਡੀ ਹਿਫਾਜ਼ਤ ਕੀਤੀ ਖੁਦਾ, ਸਾਡੇ ਗੁਨਾਹਾਂ ਨੂੰ ਸ਼ਮਾ ਕੀਤਾ ਖੁਦਾ, ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਡੀ ਸਹਾਇਤਾ ਭੇਜੀ ਪ੍ਰਭੂ ਜੀ। ਤੁਸੀਂ ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪਿਤਾ ਪਰਮੇਸ਼ਰ। ਤੁਸੀਂ ਸਾਡੇ ਉੱਤੇ ਆਪਣੇ ਰਹਿਮ ਦੀ ਨਜ਼ਰ ਨੂੰ ਕੀਤਾ ਪਿਤਾ। ਤੁਸੀਂ ਆਪਣੇ ਫਤਿਹਮੰਦ ਹੱਥ ਦੇ ਨਾਲ ਸਾਡੀ ਮਦਦ ਭੇਜੀ ਪਿਤਾ ਪਰਮੇਸ਼ਰ ਖੁਦਾ। ਤੁਸੀਂ ਆਪਣੇ ਲਹੂ ਦੀਆਂ ਵਾੜਾਂ ਸਾਡੇ ਚਾਰੋਂ ਓਰ ਲਗਾ ਦਿੱਤੀਆਂ ਪਿਤਾ ਪਰਮੇਸ਼ਰ। ਤੁਸੀਂ ਸਾਡੀ ਸਹਾਇਤਾ ਭੇਜੀ ਪਿਤਾ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਰੋਜ਼ ਦੀ ਰੋਟੀ ਸਾਨੂੰ ਦਿੱਤੀ ਖੁਦਾ, ਸਾਡੇ ਰਾਸਤਿਆਂ ਨੂੰ ਤੁਸੀਂ ਮੁਬਾਰਕ ਕੀਤਾ, ਸਾਡੇ ਆਉਣ ਜਾਣ ਸਾਡੀ ਸਹਾਇਤਾ ਕੀਤੀ, ਸਾਡੇ ਦੂਤਾਂ ਨੇ ਸਾਡੀ ਮਦਦ ਕੀਤੀ, ਪਾਕ ਰੂਹ ਨੇ ਸਾਡੇ ਨਾਲ ਸਾਥ ਰੱਖਿਆ ਖੁਦਾ, ਤੁਹਾਡਾ ਸ਼ੁਕਰ ਅਤੇ ਧੰਨਵਾਦ ਕਰਦੇ ਹਾਂ। ਅੱਜ ਪੂਰੇ ਹੀ ਦਿਨ ਵਿੱਚ ਦਿੱਤੀਆਂ ਸਾਰੀਆਂ ਆਸ਼ੀਸ਼ਾਂ ਦੇ ਲਈ ਅਤੇ ਅੱਜ ਦੀ ਸੁੰਦਰ ਸ਼ਾਮ ਦੀ ਖੁਦਾਵੰਦ, ਅੱਜ ਦੀ ਪਾਕ ਪਵਿੱਤਰ ਸੁੰਦਰ ਸ਼ਾਮ ਜੋ ਤੁਸੀਂ ਸਾਡੀ ਜ਼ਿੰਦਗੀ 'ਚ ਲੈ ਕੇ ਆਂਦੇ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪਿਤਾ ਜੀ। ਇਸ ਆਰਾਮ ਦੇ ਲਈ ਚੁਣੇ ਗਏ ਹਾਂ। ਬਹੁਤ ਸਾਰੇ ਲੋਕ ਸੀ ਜੋ ਅੱਜ ਦੀ ਸ਼ਾਮ ਤੱਕ ਨਾ ਪਹੁੰਚੇ। ਸਾਨੂੰ ਤੁਸੀਂ ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਅਤੇ ਬਿਮਾਰੀ ਤੋਂ ਬਚਾ ਕੇ ਸਾਡੇ ਪਰਿਵਾਰਾਂ ਵਿੱਚ ਫਿਰ ਤੋਂ ਇੱਕ ਖੁਸ਼ਹਾਲ ਸ਼ਾਮ ਦੇ ਵਿੱਚ ਲੈ ਕੇ ਆਂਦਾ। ਅਸੀਂ ਸਭ ਦੇ ਸਭ ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਵਿੱਚ ਬਣੇ ਅਤੇ ਵਧਦੇ ਜਾਈਏ ਪਿਤਾ। ਤੁਹਾਡੀ ਕਿਰਪਾ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ ਤੇ ਹੁੰਦੀ ਰਹੇ ਪ੍ਰਭੂ ਜੀ। ਅਸੀਂ ਛੱਡੇ ਅਤੇ ਤਿਆਗੇ ਨਾ ਜਾਈਏ ਪਿਤਾ, ਪਰ ਅਸੀਂ ਵਧਦੇ ਫੈਲਦੇ ਔਰ ਤਰੱਕੀ ਕਰਦੇ ਜਾਈਏ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੇ ਪਵਿੱਤਰ ਪਾਕ ਲਹੂ ਦੀਆਂ ਵਾੜਾਂ ਸਾਡੇ ਵਿੱਚ ਮੌਜੂਦ ਸਾਰੇ ਹੀ ਭੈਣਾਂ ਭਾਈਆਂ, ਘਰਾਂ ਪਰਿਵਾਰਾਂ ਦੇ ਉੱਤੇ ਹੋ ਜਾਵੇ ਪਿਤਾ ਪਰਮੇਸ਼ਰ। ਅਸੀਂ ਖੁਦਾ ਦੇ ਰਾਜ ਅਤੇ ਉਹਦੀ ਕਿਰਪਾ 'ਚ ਵਧਦੇ ਜਾਈਏ ਪਿਤਾ ਪਰਮੇਸ਼ਰ। ਸਾਡੀ ਬਿਹਤਰੀ ਅਤੇ ਤਰੱਕੀ ਤੁਹਾਡੇ ਹਜ਼ੂਰੋਂ ਹੋਵੇ ਖੁਦਾਵੰਦ। ਅੱਜ ਜਿੰਨੇ ਵੀ ਭੈਣ ਭਾਈ ਇਸ ਵਚਨ ਨੂੰ ਸੁਣਦੇ ਨੇ ਖੁਦਾ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਕੋਹੜ ਆ, ਵੈਰ ਆ, ਵਿਰੋਧ ਆ ਪਿਤਾ, ਚੁਗਲੀਆਂ, ਨਿੰਦਾ ਨੇ, ਬੁਰਾਈਆਂ ਨੇ ਪਿਤਾ, ਅੱਜ ਇਹਨਾਂ ਦਾ ਸਾਰਾ ਹੀ ਸੁਭਾਅ ਬਦਲ ਜਾਵੇ ਪਿਤਾ। ਹਰ ਤਰ੍ਹਾਂ ਦਾ ਵੈਰ ਵਿਰੋਧ ਨਾਸ਼ ਭਸਮ ਖਤਮ ਹੋ ਜਾਵੇ। ਤੁਹਾਡੀ ਕਿਰਪਾ ਸਾਡੇ ਉੱਤੇ ਹੋਵੇ ਪਿਤਾ ਪਰਮੇਸ਼ਰ। ਇਹਨਾਂ ਦੇ ਦਿਲ ਸ਼ੁੱਧ ਹੋ ਜਾਣ ਪਿਤਾ, ਇਹਨਾਂ ਦੇ ਹਿਰਦਿਆਂ ਤੇ ਗੁਰਦਿਆਂ ਦੀ ਬੁਰਾਈ ਅਤੇ ਗੰਦਗੀ ਨਾਸ਼ ਭਸਮ ਖਤਮ ਹੋ ਜਾਵੇ। ਅੱਜ ਸਾਡਾ ਸਭ ਦਾ ਚਾਲ ਚੱਲਣ ਬਦਲ ਜਾਵੇ ਖੁਦਾ। ਅਸੀਂ ਸਭ ਦੇ ਸਭ ਪਿਤਾ ਪਰਮੇਸ਼ਰ ਆਪਣੇ ਆਪ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ, ਹਲੀਮੀ ਦੇ ਨਾਲ ਸਾਡਾ ਸੁਧਾਰ ਕਰੋ ਖੁਦਾਵੰਦ। ਆਪਣੇ ਫਲਾਂ ਦੇ ਨਾਲ ਪਿਤਾ ਸਾਨੂੰ ਭਰ ਦਿਓ ਪ੍ਰਭੂ ਜੀ। ਸਾਡੀ ਜ਼ਿੰਦਗੀ ਦੇ ਵਿੱਚ ਪਿਤਾ ਤੁਹਾਡੀ ਹੀ ਸੱਚੀ ਰੋਸ਼ਨੀ ਚਮਕੇ ਖੁਦਾ, ਅਤੇ ਯਹੋਵਾ ਦੇ ਨਾਮ ਦੀ ਓਟ ਹਮੇਸ਼ਾ ਸਾਡੇ ਉੱਤੇ ਹੋਵੇ ਖੁਦਾਵੰਦ। ਤੁਹਾਡਾ ਸੱਜਾ ਫਤਿਹਮੰਦ ਹੱਥ ਸਾਨੂੰ ਛੂ ਕੇ ਸ਼ੁੱਧ ਕਰੇ ਪਿਤਾ, ਕਿਉਂ ਜੋ ਸੱਚਮੁੱਚ ਇੱਜ਼ਤ, ਮਹਿਮਾ ਅਤੇ ਜਲਾਲ ਯਹੋਵਾ ਦਾ ਹੀ ਹੈ।
ਅਸੀਂ ਤੁਹਾਡੇ ਨਾਮ ਦੀ ਮਹਿਮਾ ਕਰੀਏ, ਵਡਿਆਈ ਕਰੀਏ, ਤੁਹਾਡੇ ਨਾਮ ਨੂੰ ਇੱਜ਼ਤ ਦਈਏ ਖੁਦਾ ਤੇ ਤੁਹਾਡੀ ਵਫਾਦਾਰੀ ਆਗਿਆਕਾਰੀ ਵਿੱਚ ਬਣੇ ਰਹੀਏ। ਸਾਡੇ ਦਿਲ ਦੀ ਬਦੀ ਅਤੇ ਬੁਰਾਈ ਨਿਕਲ ਜਾਵੇ, ਅਸੀਂ ਪਵਿੱਤਰ ਹਿਰਦੇ ਨਾਲ ਆਪਣੀਆਂ ਪਵਿੱਤਰ ਭੇਟਾਂ ਪਵਿੱਤਰ ਪਰਮੇਸ਼ਰ ਦੇ ਹਜ਼ੂਰ ਲੈ ਕੇ ਆਈਏ ਤੇ ਪਵਿੱਤਰਤਾਈ ਵਿੱਚ ਵਧਦੇ ਜਾਈਏ ਤੇ ਪਵਿੱਤਰ ਪਰਮੇਸ਼ਰ ਦੇ ਵਿੱਚ ਵਧੀਏ। ਪਿਤਾ, ਸਾਡੀ ਜ਼ਿੰਦਗੀ ਦਾ ਮਕਸਦ ਹਮੇਸ਼ਾ ਹੀ ਤੁਹਾਡੇ ਰਾਜ, ਤੁਹਾਡੀ ਕਿਰਪਾ, ਤੁਹਾਡੇ ਨਾਮ ਦੇ ਵਿੱਚ ਵਧਣਾ ਅਤੇ ਫੈਲਣਾ ਹੋਵੇ। ਪੂਰੇ ਪਰਿਵਾਰ, ਪੂਰੇ ਘਰਾਣੇ ਯੀਸ਼ੂ ਨਾਮ 'ਚ ਬਲੈਸ ਹੋ ਜਾਣ ਪਿਤਾ। ਹਰ ਰੁਕਾਵਟ, ਹਰ ਬੰਧਨ, ਹਰ ਬਿਪਤਾ, ਹਰ ਵਬਾ ਬਿਮਾਰੀ ਨਾਸ਼ ਭਸਮ ਖਤਮ ਹੋ ਜਾਵੇ। ਪੂਰੇ ਘਰਾਂ ਵਿੱਚ ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾਵੰਦ, ਤੁਹਾਡੇ ਲਹੂ ਦੇ ਵਸੀਲੇ ਬਲੈਸ ਕਰਦੇ ਪਿਤਾ ਪਰਮੇਸ਼ਰ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੇ ਪਵਿੱਤਰ ਪਾਕ ਲਹੂ ਦੀਆਂ ਵਾੜਾਂ ਪੂਰੇ ਪਰਿਵਾਰਾਂ ਦੇ ਚਾਰੋਂ ਓਰ ਲਗਾ ਦਿੰਦੇ ਖੁਦਾਵੰਦਾ। ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ, ਪੂਰੇ ਪਰਿਵਾਰਾਂ, ਪੂਰੇ ਘਰਾਣਿਆਂ ਨੂੰ ਬਲੈਸ ਕਰਦੇ ਖੁਦਾ। ਦੁਆ ਕਰਦੇ ਖੁਦਾ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜੋ ਰੋਜ਼ ਦਿਹਾੜੇ ਇਹਨਾਂ ਪ੍ਰਾਰਥਨਾਵਾਂ ਨੂੰ ਸੁਣਦੇ ਅਤੇ ਬਹੁਤੇ ਲੋਕਾਂ ਤੱਕ ਸ਼ੇਅਰ ਕਰਦੇ ਨੇ। ਖੁਦਾਵੰਦ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ, ਸਭ ਦੇ ਸਭ ਤੁਹਾਡੀ ਕਿਰਪਾ 'ਚ ਵਧਣ ਪਿਤਾ। ਜੋ ਲੋਕ ਆਪਣੇ ਦਾਨ, ਆਪਣੀ ਆਫਰਿੰਗ ਤੁਹਾਡੇ ਹਜ਼ੂਰ ਭੇਜਦੇ ਨੇ ਖੁਦਾ, ਇਹਨਾਂ ਦੇ ਦਾਨ, ਇਹਨਾਂ ਦੇ ਬੀਜ ਤੁਹਾਡੇ ਹਜ਼ੂਰ ਫਲਵੰਤ ਹੋਣ, ਫਤਿਹਮੰਦ ਹੋਣ, ਵਧਣ ਫੈਲਣ ਅਤੇ ਇਹਨਾਂ ਦੇ ਫਲਾਂ ਦੇ ਨਾਲ ਇਹ ਪਰਿਵਾਰ ਰੱਜ ਜਾਣ ਪਿਤਾ ਪਰਮੇਸ਼ਰ। ਇਹਨਾਂ ਦੀਆਂ ਥੁੜਾਂ ਯੀਸ਼ੂ ਨਾਮ 'ਚ ਪੂਰੀਆਂ ਕੀਤੀਆਂ ਜਾਣ। ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਰ ਖੁਦਾ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪਿਆਰੇ ਪ੍ਰਭੂ ਜੀ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਵਿੱਤਰ ਪਾਕ ਲਹੂ ਹੈ ਪ੍ਰਭੂ ਜੀ। ਅੱਜ ਤੋਂ ਇਹ ਪਾਕ ਪਵਿੱਤਰ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਸਾਰੇ ਹੀ ਕੋਨੇ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਣ। ਹਰ ਰੋਗ, ਹਰ ਬੰਧਨ, ਵਬਾ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ। ਖੁਦਾਵੰਦ, ਤੁਹਾਡੀ ਕਿਰਪਾ ਦਇਆ ਇਹਨਾਂ ਦੇ ਉੱਤੇ ਹੋ ਜਾਵੇ ਪਿਤਾ ਪਰਮੇਸ਼ਰ। ਪੂਰੇ ਪਰਿਵਾਰ ਇਸ ਪਾਕ ਪਵਿੱਤਰ ਲਹੂ ਦੇ ਵਸੀਲੇ ਆਪਣੀ ਜ਼ਿੰਦਗੀ ਵਿੱਚ ਤੁਹਾਡੇ ਸ਼ਿਫਾ, ਛੁਟਕਾਰੇ ਤੇ ਆਜ਼ਾਦੀ ਨੂੰ ਦੇਖ ਸਕਣ। ਪੂਰੇ ਪਰਿਵਾਰਾਂ ਨੂੰ ਬਲੈਸ ਕਰਦੇ ਪਿਆਰੇ ਖੁਦਾਵੰਦ ਦਾ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।